ਧਰਨੇ ਦੇ ਪੰਦਰਵੇਂ ਦਿਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜ਼ੋਨ ਪ੍ਰਧਾਨ ਇੰਦਰਵੀਰ ਸਿੰਘ ਕਾਦੀਆਂ ਨੇ ਮਿਲ ਕੇ ਲਾਡੋਵਾਲ ਟੋਲ ਪਲਾਜ਼ੇ ਦੇ ਕੈਬਨਾਂ ਨੂੰ ਤਾਲੇ ਦੇ ਰੂਪ ਵਿੱਚ ਪੱਲੀਆਂ ਨਾਲ ਢੱਕ ਦਿੱਤਾ ਤੇ ਛੱਤ ਉੱਤੇ ਆਪਣੀ ਆਪਣੀ ਯੂਨੀਅਨ ਦੇ ਝੰਡੇ ਲਗਾ ਦਿੱਤੇ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੇ ਲਾਡੋਵਾਲ ਟੋਲ ਪਲਾਜ਼ੇ ਦੇ ਕਰਿੰਦਿਆਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕਿਸੇ ਨੇ ਵੀ ਪੱਲਿਆਂ ਨਾਲ ਕੋਈ ਛੇੜਖਾਨੀ ਕੀਤੀ ਤਾਂ ਟੋਲ ਪਲਾਜ਼ਾ ਦੇ ਦਫ਼ਤਰਾਂ ਨੂੰ ਤਾਲਾ ਲਗਾ ਦਿੱਤਾ ਜਾਵੇਗਾ। ਇਸ ਮੌਕੇ ਅਵਤਾਰ ਸਿੰਘ ਖਾਲਸਾ ਜ਼ਿਲ੍ਹਾ ਪ੍ਰਧਾਨ ਹੁਸ਼ਿਆਰਪੁਰ ਨੇ ਆਪਣੇ ਜਥੇ ਸਮੇਤ ਲਾਡੋਵਾਲੀ ਟੋਲ ਪਲਾਜ਼ੇ ਤੇ ਲਗਾਤਾਰ ਪੰਦਰਾਂ ਦਿਨ ਆਪਣੀ ਹਾਜ਼ਰੀ ਲਗਵਾਈ।
ਵੱਲੋਂ ਇੱਥੇ ਪਹੁੰਚੇ, ਉਹਨਾਂ ਦਾ ਧੰਨਵਾਦ। ਹਾਜ਼ਰੀ ਜ਼ਿਲ੍ਹਾ ਪ੍ਰਧਾਨ ਅਵਤਾਰ ਸਿੰਘ ਹੁਸ਼ਿਆਰਪੁਰ, ਇਕਬਾਲ ਸਿੰਘ ਜਨਰਲ ਸਕੱਤਰ ਪ੍ਰਧਾਨ ਜ਼ਿਲ੍ਹਾ ਹੁਸ਼ਿਆਰਪੁਰ ਔਰ ਸਰਬਜੀਤ ਸਿੰਘ ਪ੍ਰਧਾਨ, ਨਰਿੰਦਰ ਸਿੰਘ ਪ੍ਰਧਾਨ, ਹਰਜਿੰਦਰ ਸਿੰਘ ਪ੍ਰਧਾਨ, ਸਰਬਜੀਤ ਸਿੰਘ ਪ੍ਰਧਾਨ, ਅਮਰਜੀਤ ਸਿੰਘ ਪ੍ਰਧਾਨ ਔਰ ਪ੍ਰਗਟ ਸਿੰਘ ਪ੍ਰਧਾਨ, ਮਨਜਿੰਦਰ ਸਿੰਘ ਪ੍ਰਧਾਨ, ਬਿੱਟੂ ਪ੍ਰਧਾਨ, ਤਰਲੋਚਨ ਸਿੰਘ ਪ੍ਰਧਾਨ, ਉਹਨਾਂ ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਪ੍ਰਧਾਨ ਅਵਤਾਰ ਸਿੰਘ ਹੁਸ਼ਿਆਰਪੁਰ, ਪਿੰਡ ਕਾਲੂਵਾਰ। ਮੈਂ ਅੱਜ ਜਿਹੜਾ ਇਹ ਟੋਲ ਪਲਾਜ਼ਾ ਆ, ਇਹ ਫ੍ਰੀ ਕੀਤਾ ਸੀ। ਪੰਦਰਾਂ ਦਿਨ ਤੋਂ ਅਸੀਂ ਇੱਥੇ ਧਰਨਾ ਲਾ ਕੇ ਬੈਠੇ ਸੀ। ਅੱਜ ਤੀਹ ਤਰੀਕ ਨੂੰ ਅਸੀਂ ਇਹਨੂੰ ਬਿਲਕੁਲ ਬੰਦ ਕਰਨ ਲੱਗੇ, ਤਾਲੇ ਲੱਗੇ ਲਾਉਣ ਅਸੀਂ, ਕਿਉਂਕਿ ਇਹ ਲੋਕਾਂ ਦੀਆਂ ਜੇਬਾਂ 'ਤੇ ਬਹੁਤ ਤਕੜਾ ਇੱਕ ਡਾਕਾ ਸੀ। ਇਹ ਇੱਕ ਤਾਂ ਬਦਮਾਸ਼ੀ ਬਹੁਤ ਕਰਦੇ ਸੀ ਕਿਸੇ ਨਾਲ, ਹਰ ਇੱਕ ਬੰਦਾ ਜਦੋਂ ਲੰਘਦਾ ਸੀ, ਕੋਈ ਲੰਘ ਜਾਂਦਾ ਸੀਗਾ ਜਾਂ ਟੋਲ ਪਲਾਜ਼ਾ ਦੱਸਦਾ ਸੀ ਖੜ੍ਹਾ ਹੋ ਗਿਆ ਜਾਂ ਉੱਦਾਂ ਕੋਈ ਗੱਲਬਾਤ ਹੋ ਗਈ, ਉਹਨੂੰ ਮਾਰਨ ਪੈਂਦੇ ਸੀ। ਇੱਥੋਂ ਹਥਿਆਰ ਵੀ ਅਸੀਂ ਚੱਕੇ ਆ ਅਤੇ ਉਹਦੀਆਂ ਵੀਡੀਓ ਵੀ ਹੈਗੀਆਂ। ਪਰ ਉਹਦੇ ਵਿੱਚ ਇਹ ਲੋਕਾਂ ਦੀਆਂ ਜੇਬਾਂ 'ਤੇ ਬਹੁਤ ਤਕੜਾ ਡਾਕਾ ਸੀ, ਕਿਉਂਕਿ ਟੋਲ ਵਧਾਈ ਗਏ, ਵਧਾਈ ਗਏ, ਵਧਾਈ ਗਏ। ਇਹਨਾਂ ਦਾ ਕੰਮ ਹੀ ਇਹ ਹੋ ਗਿਆ ਵੀ ਇਹ ਟੋਲ ਵਧਾਉਣ 'ਤੇ ਹੀ ਹੋ ਗਏ, ਗਾਂਹ 'ਤੇ ਗਾਂਹ ਡਾਕਾ ਹੀ ਮਾਰਨਾ ਸ਼ੁਰੂ ਕਰਤਾ। ਬਦਮਾਸ਼ੀ ਰੱਜ ਕੇ ਕਰਦੇ ਸੀ। ਉਹ ਫਿਰ ਸਾਡੇ ਪ੍ਰਧਾਨ ਸਾਹਿਬ ਨੇ ਕਹਿੰਦੇ ਵੀ ਨਹੀਂ, ਇਹਨੂੰ ਨਾ ਨੱਥ ਪਾਈ ਜਾਵੇ ਇਹਨਾਂ ਨੂੰ। ਇਸ ਕਰਕੇ ਵੀ ਇਹ ਟੋਲ ਪਲਾਜ਼ਾ ਜਿਹੜਾ ਅੱਜ ਅਸੀਂ ਪੱਕੇ ਤੌਰ 'ਤੇ ਬੰਦ ਕਰ ਰਹੇ ਹਾਂ। ਇਸ ਤੋਂ ਇਲਾਵਾ ਹੋਰ ਜਿਹੜੇ ਟੋਲ ਪਲਾਜ਼ੇ ਆ, ਜਿੱਦਾਂ ਚਲਾਂਗ ਦਾ ਹੋ ਗਿਆ ਜਾਂ ਹੋਰ ਇੱਧਰ ਹੋਰ ਅੰਮ੍ਰਿਤਸਰ ਨੂੰ ਜਾਂਦੇ ਆ ਜਿਹੜੇ ਟੋਲ ਪਲਾਜ਼ੇ ਆ, ਚਲੋ ਉਹ ਤਾਂ ਨਹੀਂ, ਚਲਾਂਗ ਦਾ ਜਿਹੜਾ ਹੈ ਨਾ, ਚਲਾਂਗ ਦਾ ਬਹੁਤ ਬਦਮਾਸ਼ੀ ਕਰਦੇ ਆ ਉਹ। ਸਾਡੇ ਕੋਈ ਪ੍ਰਧਾਨ ਉੱਥੋਂ ਗੱਡੀ ਲੈ ਕੇ ਲੰਘ ਜਾਣ, ਉਹਨਾਂ ਨੂੰ ਘੇਰ ਲੈਂਦੇ ਆ। ਮੁੜ ਕੇ ਜੇ ਉਹ ਕਹਿੰਦੇ ਆ ਵੀ ਤੁਸੀਂ ਪ੍ਰਧਾਨ ਸਾਹਿਬ ਨਾਲ ਗੱਲ ਕਰ ਲਓ, ਉਹ ਕਹਿੰਦੇ ਅਸੀਂ ਕਿਸੇ ਪ੍ਰਧਾਨ ਨਾਲ ਗੱਲ ਨਹੀਂ ਕਰਦੇ, ਕਿਉਂਕਿ ਕਾਰਡ ਬਣੇ ਹੁੰਦਿਆਂ ਹੋਇਆਂ ਵੀ ਉਹ ਬਦਮਾਸ਼ੀ ਕਰਦੇ ਆ। ਇੱਕ ਤਾਂ ਫੇਰ ਕੱਟ ਲੈਂਦੇ ਆ ਟੋਲ ਪਲਾਜ਼ਾ, ਫਿਰ ਬਾਅਦ ਵਿੱਚੋਂ ਕਹਿ ਦਿੰਦੇ ਆ ਜੀ ਤੁਸੀਂ ਆ ਜਾਓ, ਤੁਹਾਡੇ ਕੋਲ ਪਰਚੀ, ਪੈਸੇ ਲੈ ਜਾਓ, ਫਲਾਨਾ ਕਰ ਲਓ। ਮਤਲਬ ਕਿ ਉਹਨਾਂ ਦੀ ਵੀ ਗੁੰਡੇਗਰਦੀ ਜਿਹੜੀ ਆ ਬਹੁਤ ਵਧੀ ਜਾ ਰਹੀ ਆ। ਹੁਣ ਇਹ ਤੋਂ ਬਾਅਦ ਦੇਖਦੇ ਆ ਉਹਨਾਂ ਦੀ ਮੀਟਿੰਗ ਕਰਕੇ ਉਹ ਇਹਨਾਂ 'ਤੇ ਨੱਥ ਪਾਈ ਜਾਊਗੀ। ਇਹ ਜਿਹੜਾ ਟਾਂਡੇ ਵਾਲਾ ਅਤੇ ਚਲਾਂਗ ਵਾਲਾ ਟੋਲ ਪਲਾਜ਼ਾ ਹੈ ਨਾ, ਇਹ ਇਹ ਜ਼ਰੂਰ ਇਹਦੇ 'ਤੇ ਕਾਰਵਾਈ ਕੀਤੀ ਜਾਊਗੀ, ਕਿਉਂਕਿ ਇਹ ਟੋਲ ਪਲਾਜ਼ਾ ਜਿਹੜਾ ਬਦਮਾਸ਼ੀ ਬਹੁਤ ਕਰ ਰਿਹਾ ਵੀ।
ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ ਭੋਗਪੁਰ ਤੋਂ ਭੋਗਲ ਸਾਹਿਬ ਪ੍ਰੈਸ ਰਿਪੋਰਟਰ, ਜਿਨ੍ਹਾਂ ਦੀ ਅੱਜ ਐਂਟਰੀ ਸੀ ਇੱਥੇ ਵਿਸ਼ੇਸ਼ ਤੌਰ ਤੇ, ਉਹਨਾਂ ਨੇ ਸਾਡਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਅੱਜ ਸਾਰੀ ਕਵਰੇਜ ਉਹ ਕਰਕੇ ਗਏ ਨੇ, ਬਹੁਤ ਵਧੀਆ ਲੱਗਾ ਸਾਨੂੰ ਵੀ। ਅਸੀਂ ਉਹਨਾਂ ਦਾ ਸਾਥ ਦਿੰਦੇ, ਉਹ ਸਾਡਾ ਸਾਥ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਹੋਰਨਾਂ ਤੋਂ ਇਲਾਵਾ ਅਮਰਜੀਤ ਸਿੰਘ ਸਰਕਲ ਪ੍ਰਧਾਨ ਦਸੂਹਾ, ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਤੇ ਸੂਬਾ ਸੀਨੀਅਰ ਮੀਤ ਪ੍ਰਧਾਨ ਅਮਰੀਕ ਸਿੰਘ ਸਿਕਰੀ, ਇਕਬਾਲ ਸਿੰਘ ਜਨਰਲ ਸੈਕਟਰੀ ਜ਼ਿਲ੍ਹਾ, ਹਰਜਿੰਦਰ ਸਿੰਘ ਪ੍ਰਧਾਨ ਦਸੂਹਾ, ਪ੍ਰਗਟ ਸਿੰਘ ਪ੍ਰਧਾਨ ਬਲਾਕ ਗੜਦੀਵਾਲ, ਨਰਿੰਦਰ ਸਿੰਘ ਪ੍ਰਧਾਨ ਕੰਡੀ ਏਰੀਆ, ਸਰਬਜੀਤ ਸਿੰਘ ਪ੍ਰਧਾਨ ਹਰਿਆਣਾ, ਧਰਮਪਾਲ ਸਰਕਲ ਪ੍ਰਧਾਨ ਪਿੱਪਲੀਵਾਲੀ, ਜੋਗਾ ਸਿੰਘ ਪ੍ਰਧਾਨ ਕਠਾਰ, ਰਜਿੰਦਰ ਸਿੰਘ ਪ੍ਰਧਾਨ ਜਨਰੋੜੀ, ਗੁਰਵਿੰਦਰ ਸਿੰਘ ਸਕੱਤਰ ਦਸੂਹਾ, ਕਸ਼ਮੀਰ ਸਿੰਘ ਜ਼ਿਲ੍ਹਾ ਕਮੇਟੀ ਮੈਂਬਰ, ਅਮਰਜੀਤ ਸਿੰਘ ਰਾਣਾ ਬਲਾਕ ਪ੍ਰਧਾਨ ਦਸੂਹਾ, ਕਰਮਜੀਤ ਸਿੰਘ ਪ੍ਰਧਾਨ ਹਾਜੀਪੁਰ ਬਲਾਕ ਅਤੇ ਹੋਰ ਆਦਿ ਸ਼ਾਮਲ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਪੋਗਲ ਦੀ ਖਾਸ ਰਿਪੋਰਟ।